ਕਿਸਾਨ ਸਾਥੀਓ, ਸਤਿ ਸ਼੍ਰੀ ਅਕਾਲ ਜੀ। ਆਪਣੇ YouTube channel ਤੇ ਤੁਹਾਡਾ ਸਵਾਗਤ ਆ। ਅੱਜ ਦੋਸਤੋ ਆਪਾਂ ਤੁਹਾਨੂੰ ਮੌਸਮ ਦੀ ਜਾਣਕਾਰੀ ਦੇਵਾਂਗੇ। ਭਾਰਤੀ ਮੌਸਮ ਵਿਭਾਗ ਵੱਲੋਂ ਜਾਣਕਾਰੀ ਦਿੱਤੀ ਗਈ ਹੈ, ਉਹ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਸ ਤਰ੍ਹਾਂ ਕਿ ਤੁਸੀਂ ਦੋਸਤੋ ਜਾਣਦੇ ਹੀ ਹੋ, ਪਿਛਲੇ ਕਈ ਦਿਨਾਂ ਤੋਂ ਗਰਮੀ ਆ ਜਿਹੜੀ ਬਹੁਤ ਪੈ ਰਹੀ ਆ ਤੇ ਜਿਹੜੇ ਤਾਪਮਾਨ ਪਿਛਲੇ ਇੱਕ ਦੋ ਦਿਨ ਤੋਂ ਪੈਂਤੀ ਛੱਤੀ ਡਿਗਰੀ ਤੱਕ ਚਲੇ ਗਿਆ। ਇੰਨੀ ਗਰਮੀ ਕਦੇ ਨਹੀਂ ਵੇਖੀ ਗਈ ਇਹਨਾਂ ਦਿਨਾਂ ਦੇ ਵਿੱਚ, ਤੇ ਊਂ ਹੀ ਮੌਸਮ ਠੰਡਾ ਹੋ ਜਾਂਦਾ ਜਦੋਂ ਝੋਨੇ ਪੱਕਦੇ ਆ, ਪਰ ਗਰਮੀ ਦੋਸਤੋ ਬਹੁਤ ਜ਼ਿਆਦਾ ਆ। ਤੇ ਜਿਹੜੇ ਆਉਣ ਵਾਲੀ ਚਾਰ, ਪੰਜ, ਛੇ ਤਰੀਕ ਆ, ਉੱਥੇ ਦੋਸਤੋ ਮੀਂਹ ਪੈ ਸਕਦਾ, ਪੂਰੇ ਪੰਜਾਬ ਦੇ ਵਿੱਚ ਹੀ ਮੀਂਹ ਪੈ ਸਕਦਾ ਵਾ। ਜਿਸ ਤਰ੍ਹਾਂ ਪੰਜ ਤਰੀਕ ਨੂੰ ਪੱਚੀ ਤੋਂ ਪੰਜਾਹ ਪਰਸੈਂਟ ਏਰੀਆ ਜਿਹੜਾ ਮੀਂਹ ਕਵਰ ਕਰ ਸਕਦਾ, ਤੇ ਛੇ ਤਰੀਕ ਨੂੰ ਪੰਜਾਹ ਤੋਂ ਪਝੱਤਰ ਪਰਸੈਂਟ ਆ ਜਿਹੜਾ ਏਰੀਆ ਕਵਰ ਹੋ ਸਕਦਾ ਮੀਂਹ ਨਾਲ। ਤੇ ਝੁੱਟੀਆਂ ਲੱਗ ਸਕਦੀਆਂ ਮੀਂਹ ਦੀਆਂ, ਕਿਤੇ ਹਲਕੀ, ਕਿਤੇ ਦਰਮਿਆਨੀ, ਕਿਤੇ ਤਕੜੀਆਂ ਝੁੱਟੀਆਂ ਵੀ ਲੱਗ ਸਕਦੀਆਂ, ਤੇ ਹਵਾ ਤੇਜ਼ ਵੀ ਚੱਲ ਸਕਦੀ ਹੈ ਦੋਸਤੋ, ਤੇ ਕਿਤੇ ਨਾ ਕਿਤੇ ਗੜਿਆਂ ਦਾ ਵੀ ਮਾੜਾ ਮੋਟਾ ਛਾਣਾ ਜਿਹੜਾ ਆ ਸਕਦਾ। ਇਹ ਭਾਰਤੀ ਮੌਸਮ ਵਿਭਾਗ ਦੀ ਜਾਣਕਾਰੀ ਹੈ ਜਿਹੜੀ ਆਪਾਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਜੇ ਕੋਈ ਕਿਸਾਨ ਵੀਰ ਪਾਣੀ ਲਾ ਰਿਹਾ, ਉਹ ਆਪਣਾ ਇਹ ਮੌਸਮ ਵੇਖ ਕੇ ਇੱਕ ਅੱਧੇ ਦਿਨ ਦੇ ਵਿੱਚ ਜਿਹੜਾ ਲਾਉਣਾ ਪਾਣੀ ਪਤਲਾ ਪਤਲਾ ਲਾ ਸਕਦੇ ਹੋ, ਤੇ ਜੇ ਕੋਈ ਸਪਰੇਅ ਕਰ ਰਿਹਾ, ਉਹ ਵੀ ਇੱਕ ਦੋ ਦਿਨਾਂ ਦੇ ਵਿੱਚ ਆਪਣੀ ਸਪਰੇਅ ਕਰ ਲਓ, ਕਿਉਂਕਿ ਮੀਂਹ ਪਝੱਤਰ ਪਰਸੈਂਟ ਏਰੀਆ ਜਿਹੜਾ ਛੇ ਤਰੀਕ ਨੂੰ ਕਵਰ ਕਰ ਸਕਦਾ ਪੂਰੇ ਪੰਜਾਬ 'ਚ। ਇਹ ਸੀ ਜਾਣਕਾਰੀ ਦੋਸਤੋ ਮੀਂਹ ਬਾਰੇ। ਵੀਡੀਓ ਚੰਗੀ ਲੱਗੀ, ਸ਼ੇਅਰ ਤੇ ਇੱਕ ਲਾਈਕ ਜ਼ਰੂਰ ਕਰ ਦਿਓ, ਤੇ ਚੈਨਲ ਆਪਣਾ ਕਰ ਲਿਓ ਸਬਸਕ੍ਰਾਈਬ, ਤੇ ਘੰਟੀ ਦਾ ਬਟਨ ਦੋਸਤੋ ਜ਼ਰੂਰ ਦਬਾ ਦਿਓ ਤਾਂ ਕਿ ਜੋ ਵੀ ਆਪਾਂ ਵੀਡੀਓ ਬਣਾਈਏ ਤੁਹਾਡੇ ਤੱਕ ਪਹੁੰਚਦੀ ਰਹੇ। ਠੀਕ ਆ ਦੋਸਤੋ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। ਧੰਨਵਾਦ ਜੀ।